ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਆਏ ਆਪਣੇ ਸਮੇਂ ਚੋਂ ਸਮਾਂ ਕੱਢ ਕੇ। ਸਾਡੇ ਸਾਰੇ ਹੀ ਸਤਿਕਾਰਯੋਗ ਲੀਡਰ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਤਲਵਾਰ ਸਾਹਿਬ, ਡਾਬਰ ਸਾਹਿਬ, ਜੱਗਾ ਜੀ, ਸਾਡੇ ਬਾਬਾ ਜੀ, ਮਲਹੋਤਰਾ ਸਾਹਿਬ ਡਿਪਟੀ ਮੇਅਰ, ਮਹਿਲਾ ਕਾਂਗਰਸ ਦੇ ਸਾਡੀਆਂ ਦੋਨੋਂ ਹੀ ਸਾਰੀਆਂ ਲੇਡੀਜ਼, ਹਰਪ੍ਰੀਤ ਹਰੀ, ਸਾਰੇ ਹੀ ਸਾਥੀਗਣ, ਰਮਨ ਸੁਬਰਾਮਨੀਅਮ ਜੀ। ਅੱਜ ਦਾ ਜਿਹੜਾ ਇੱਥੇ ਆਉਣ ਦਾ ਪ੍ਰੋਗਰਾਮ ਹੈ, ਹੁਣ ਇਹ ਨਿਰੰਤਰ ਅਸੀਂ ਧੰਨਵਾਦ ਜਿਹੜੇ ਆ ਇੱਕ ਵਾਰੀ ਤਕਰੀਬਨ ਤਕਰੀਬਨ ਸਾਰੇ ਹਲਕਿਆਂ ਦੇ ਇੱਕ ਇੱਕ ਜਗ੍ਹਾ ਤੇ ਪ੍ਰੋਗਰਾਮ ਰੱਖ ਕੇ ਅਸੀਂ ਧੰਨਵਾਦ ਕਰਤੇ। ਔਰ ਉਸ ਤੋਂ ਬਾਅਦ ਜਲੰਧਰ ਬਾਈ ਇਲੈਕਸ਼ਨ ਆ ਗਿਆ, ਨਾਲ ਹੀ ਨਾਲ ਪੀਸੀਸੀ ਦੇ ਸਾਡੇ ਜਿਹੜਾ ਧਰਨਾ ਲਾਇਆ ਸੀ ਨੀਟ ਵਾਲਾ ਕੱਲ ਪਰਸੋਂ, ਸੋ ਉਹ ਤਮਾਮ ਕੰਮ ਨਿਪਟਾਉਂਦੇ ਹੋਏ ਜਲੰਧਰ ਦੀ ਟਿਕਟ ਅਨਾਉਂਸ ਕਰਕੇ ਉਹਨਾਂ ਦੇ ਨੋਮੀਨੇਸ਼ਨ ਭਰਾ ਕੇ, ਔਰ ਅੱਜ ਜਿਹੜੀ ਹੈ ਸਵੇਰਿੰਗ ਸੈਰੇਮਨੀ ਸੀ। ਮੈਂ ਅੱਜ ਦਿੱਲੀ ਜਾਣਾ ਸੀਗਾ, ਲੇਕਿਨ ਪਤਾ ਲੱਗਿਆ ਕਿ ਉਹ ਕੱਲ ਹੋ ਰਹੀ ਹੈ, ਜਿਹੜਾ ਪੰਜਾਬ ਦੀ ਵਾਰੀ ਔਰ ਮੇਰੀ ਵਾਰੀ ਕੱਲ ਹੈ। ਸੋ ਮੈਂ ਸੋਚਿਆ ਕਿ ਅੱਜ ਇੱਕ ਦਿਨ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਮਿਲ ਕੇ ਆਵਾਂ। ਅੱਜ ਸਾਰਿਆਂ ਨੂੰ ਸੁਨੇਹਾ ਲਾਇਆ ਸੀ। ਇੱਕ ਤਾਂ ਆਫਿਸ ਦੀ ਗੱਲ ਕੀਤੀ ਸੀ ਜਦੋਂ ਅਸੀਂ ਵਿਜ਼ਨ ਡਾਕੂਮੈਂਟ ਆਪਣਾ ਪੇਸ਼ ਕੀਤਾ ਸੀਗਾ ਡਰਾਈਵ it ਨਾਮ ਤੋਂ, ਤੇ ਅਸੀਂ ਆਖਿਆ ਸੀ ਕਿ ਆਉਣ ਵਾਲੇ ਸਮੇਂ 'ਚ ਇੱਕ ਡੈਡੀਕੇਟਿਡ ਆਫਿਸ ਹੋਊਗਾ ਮੈਂਬਰ ਆਫ ਪਾਰਲੀਮੈਂਟ ਦਾ। ਅੱਜ ਉੱਥੇ ਮੈਂ ਵਿਜ਼ਿਟ ਕਰਕੇ ਆਇਆ, ਉਹਦੀਆਂ ਤਿਆਰੀਆਂ ਵਿਆਰੀਆਂ ਚੱਲ ਰਹੀਆਂ। ਅਸੀਂ ਅਗਲੇ ਮਹੀਨੇ ਦੇ ਪਹਿਲੇ ਹਫਤੇ ਉਹਨੂੰ ਰਸਮੀ ਤੌਰ ਤੇ ਉਹਨੂੰ ਸ਼ੁਰੂਆਤ ਕਰਾਂਗੇ, ਤਾਂ ਜੋ ਕਿਸੇ ਦੀ ਵੀ ਕੋਈ ਦੁੱਖ ਤਕਲੀਫ ਹੋਵੇ, ਕਿ ਜਿਹੜਾ ਵੀ ਵਿਅਕਤੀ ਕੋਈ ਮੈਂਬਰ ਆਫ ਪਾਰਲੀਮੈਂਟ ਨੂੰ ਅਪਰੋਚ ਕਰਨਾ ਚਾਹੁੰਦਾ ਹੋਵੇ, ਮਿਲਣਾ ਚਾਹੁੰਦਾ ਹੋਵੇ, ਤਾਂ ਉਸ ਦਫ਼ਤਰ 'ਚ ਜਾ ਕੇ ਮਿਲ ਕੇ ਉਹ ਮੈਨੂੰ ਅਪਰੋਚ ਵੀ ਕਰ ਸਕੇਗਾ, ਮੈਨੂੰ ਮਿਲ ਵੀ ਸਕੇਗਾ। ਔਰ ਦਿਨ ਵੀ ਨਿਰਧਾਰਿਤ ਕਰਾਂਗੇ ਉਸ ਦਫ਼ਤਰ ਦੇ ਵਿੱਚ ਬੈਠਣ ਦਾ, ਜਿਸ ਦਿਨ ਮੈਂ ਬੈਠਿਆ ਕਰਾਂਗਾ ਔਰ ਸਾਰਿਆਂ ਦੀਆਂ ਅਗਰ ਜਿਹੜੀਆਂ ਵੀ ਦੁੱਖ ਤਕਲੀਫਾਂ ਜਾਂ ਕੋਈ ਕੰਮ ਹੋਣਗੇ, ਉਹ ਕਰਿਆ ਕਰਾਂਗੇ। ਇਹਦੇ ਨਾਲ ਨਾਲ because administration ਦੇ ਵੀ ਜਿਹੜੇ ਕੰਮ ਹੋਣਗੇ ਲੋਕਾਂ ਦੇ, ਉਹਨਾਂ ਨੂੰ ਵੀ ਅਸੀਂ ਨਿਪਟਾਉਣ ਦਾ ਕੰਮ ਕਰਾਂਗੇ। ਸੋ ਇਸ ਕਰਕੇ ਅੱਜ ਸਰਕਟ ਹਾਊਸ ਵਿੱਚ ਇਹ ਪਹਿਲੀ ਜਿਹੜੀ ਫਾਰਮਲੀ ਅਸੀਂ ਲੋਕਾਂ ਨੂੰ ਇੱਕ ਮੀਟਿੰਗ, ਮੈਂ ਕਿਹਾ ਕਈ ਵਾਰੀ ਹੁੰਦਾ ਕਿ 7-8 ਦਿਨ ਹੋ ਗਏ, ਲੋਕਾਂ ਨੂੰ ਲੱਗਦਾ ਹੋਏਗਾ ਕਿ ਇਹ ਵੜਿੰਗ ਸਾਹਿਬ ਹਜੇ ਪਹੁੰਚੇ ਨਹੀਂ, ਕਿਉਂਕਿ ਜ਼ਿੰਮੇਵਾਰੀਆਂ ਮੇਰੇ ਤੇ ਹੋਰ ਵੀ ਹੈ, ਲੇਕਿਨ ਆਪਣੀਆਂ ਜ਼ਿੰਮੇਵਾਰੀਆਂ ਮੈਂ ਖੂਬ ਚੰਗੇ ਤਰੀਕੇ ਨਾਲ ਨਿਭਾਉਣਾ ਜਾਣਦਾ ਹਾਂ। ਲੁਧਿਆਣਾ ਦੇ ਲੋਕਾਂ ਨੂੰ ਇਹ ਮਹਿਸੂਸ ਨਹੀਂ ਹੋਏਗਾ ਕਿ ਰਾਜਾ ਵੜਿੰਗ ਇੱਧਰ ਉੱਧਰ ਹੈ, ਉਹਨਾਂ ਨੂੰ ਇਹ ਮਹਿਸੂਸ ਹੋਏਗਾ ਕਿ ਰਾਜਾ ਵੜਿੰਗ ਹਰਦਮ ਸਾਡੇ ਵਿਚਕਾਰ ਮੌਜੂਦ ਹੈਗਾ। ਸੋ ਮੈਂ ਵੀ ਆਖਿਆ ਸੀ ਕਿ ਅਸੀਂ ਇੱਕ ਲੁਧਿਆਣਾ ਦੇ ਲੋਕਾਂ ਵਾਸਤੇ ਡੈਡੀਕੇਟਡ ਇੱਕ ਟੈਲੀਫੋਨ ਨੰਬਰ ਵੀ ਲੈ ਰਹੇ ਹਾਂ, ਜਿਹਦੀ ਜਲਦੀ ਅਨਾਉਂਸਮੈਂਟ, ਜਦੋਂ ਅਸੀਂ ਆਫਿਸ ਖੋਲਾਂਗੇ, ਉਸ ਨੰਬਰ ਦੀ ਅਨਾਉਂਸਮੈਂਟ ਕਰਾਂਗੇ। ਉਸ ਟੈਲੀਫੋਨ ਦੇ ਵਿੱਚ ਤਕਰੀਬਨ ਹਰ ਹਲਕੇ ਦੇ 200-250 ਪ੍ਰੋਮੀਨੈਂਟ ਲੋਕਾਂ ਦੇ ਨੰਬਰ ਉਹਦੇ 'ਚ ਅਪਲੋਡ ਹੋਣਗੇ, ਫੀਡ ਹੋਣਗੇ, ਤਾਂ ਜੋ ਉਹਦਾ ਹਰ ਵਿਅਕਤੀ ਦਾ ਟੈਲੀਫੋਨ ਚੱਕਿਆ ਜਾਵੇ। ਔਰ ਉਹਨੂੰ ਮੈਂ ਇਹ ਵੀ ਕਿਹਾ ਸੀ, ਬੋਰਡਾਂ ਤੇ ਲਿਖਿਆ ਸੀ, ਟੈਲੀਫੋਨ ਵੀ ਚੱਕਾਂਗੇ, ਕੰਮ ਵੀ ਕਰਾਵਾਂਗੇ ਔਰ ਦੋਸਤੀ ਵੀ ਨਿਭਾਵਾਂਗੇ। ਔਰ ਉਸੇ ਆਪਦੇ ਵਚਨ ਤੇ ਨਿਭਦਿਆਂ ਹੋਇਆਂ ਅਸੀਂ ਉਹ ਇੱਕ ਡੈਡੀਕੇਟਡ ਟੈਲੀਫੋਨ ਨੰਬਰ, ਜਿਹਦੇ ਵਿੱਚ 250, ਤਕਰੀਬਨ 201 ਕਨਸਟੀਚੁਐਂਸੀ ਦੇ ਨੰਬਰ ਅਸੀਂ ਫੀਡ ਕਰਾਂਗੇ ਔਰ ਉਹਨੂੰ ਹਮੇਸ਼ਾ ਹਰਦਮ ਅਗਰ ਕਿਸੇ ਦਾ ਮਿਸਡ ਕਾਲ ਆਇਆ ਜਾਂ ਕਿਸੇ ਦਾ WhatsApp ਆਇਆ, ਉਹਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਬੈਕ ਕਾਲ ਕਰੀਏ, ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਇਹ ਤਮਾਮ ਗੱਲਾਂ ਕਰਕੇ ਅੱਜ ਮੈਂ ਇੱਥੇ ਆਇਆ। ਦੂਜਾ ਗੱਲ, ਮੈਂ ਤਿੰਨ ਚਾਰ ਮਹੱਤਵਪੂਰਨ ਗੱਲਾਂ ਹੈ। ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈ ਕਿ ਜਲੰਧਰ ਬਾਈ ਇਲੈਕਸ਼ਨ ਹੈ। ਜਿਸ ਪ੍ਰਕਾਰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਕਾਂਗਰਸ ਪਾਰਟੀ ਨੂੰ ਦਿੱਤਾ 7 ਸੀਟਾਂ ਜਿਤਾ ਕੇ, ਇੱਕ ਹੋਰ ਸੁਨੇਹਾ ਦੇਣ ਦੀ ਲੋੜ ਹੈ ਜਲੰਧਰ ਬਾਈ ਇਲੈਕਸ਼ਨ 'ਚ, ਕਿਉਂਕਿ ਜਿਸ ਪ੍ਰਕਾਰ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ, ਪੰਜਾਬ ਦਾ ਆਰਥਿਕ ਢਾਂਚਾ ਜਿਹੜਾ ਹੈ ਉਹ ਬਿਲਕੁਲ ਮਾੜਾ ਹਾਲਾਤ ਹੋ ਗਏ ਨੇ। 3.5 ਲੱਖ ਕਰੋੜ ਦਾ ਸਾਡੇ ਤੇ ਕਰਜ਼ਾ ਹੋ ਗਿਆ। ਜੇ ਅਸੀਂ ਪੰਜਾਬ ਦੀ ਸਰਕਾਰ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਹੁਣੇ ਨਾ ਰੋਕਿਆ, ਇਹ ਕਰਜ਼ਾ ਆਉਣ ਵਾਲੇ ਦਿਨਾਂ 'ਚ 5 ਲੱਖ ਕਰੋੜ ਹੋ ਜਾਏਗਾ। ਅਗਰ 5 ਲੱਖ ਕਰੋੜ ਇਹ ਕਰਜ਼ਾ ਹੋ ਗਿਆ ਤਾਂ ਜਿਹੜਾ ਆਉਣ ਵਾਲਾ ਸਮਾਂ ਹੈ ਪੰਜਾਬ ਦੇ ਵਿੱਚ, ਉਹ ਬੜਾ ਭਿਆਨਕ ਤੇ ਖਤਰਨਾਕ ਹੋ ਜਾਏਗਾ। ਚਾਹੇ ਕੋਈ ਵੀ ਸਰਕਾਰ ਆਏਗੀ, ਕੋਈ ਵੀ ਚੀਫ ਮਿਨਿਸਟਰ ਆਏਗਾ, ਉਹਦੇ ਵਾਸਤੇ ਪੰਜਾਬ ਨੂੰ ਬਚਾਉਣਾ ਔਖਾ ਹੋਏਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਲੰਧਰ ਤੋਂ ਇਹ ਸੁਨੇਹਾ ਦੇਣਾ ਹੈ ਕਿ ਅਸੀਂ ਪੰਜਾਬ ਬਚਾਉਣਾ ਹੈ ਔਰ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਗੱਲ ਤੋਂ ਰੋਕਣਾ ਹੈ, ਤਾਂ ਜੋ ਪੰਜਾਬ ਦਾ ਪੈਸਾ ਤੇ ਬਰਬਾਦ ਨਾ ਕਰ ਸਕਣ ਤੇ ਪੰਜਾਬ ਤੇ ਕਰਜ਼ਾ ਜਿਸ ਸਪੀਡ ਨਾਲ ਉਹ ਚੜ੍ਹਾ ਰਹੇ ਹੈ, ਉਹਨੂੰ ਆਪਾਂ ਰੋਕਣ ਦਾ ਕੰਮ ਕਰਨਾ ਹੈ। ਦੂਸਰਾ ਸੁਨੇਹਾ ਅਸੀਂ ਬੀਜੇਪੀ ਨੂੰ ਦੇਣਾ ਹੈ। ਬਹੁਤ ਮਾੜੇ ਹਾਲਾਤ ਪੰਜਾਬ ਦੇ ਵਿੱਚ ਰਹੇ, ਬੜੇ ਭਿਆਨਕ ਦਿਨ ਪੰਜਾਬ ਦੇ ਲੋਕਾਂ ਨੇ ਵੇਖੇ।
86, 87, 88, 84, ਲੇਕਿਨ ਪੰਜਾਬ ਦਾ ਕਦੇ ਭਾਈਚਾਰਾ ਆਪਸ ਵਿੱਚ ਖਰਾਬ ਨਹੀਂ ਹੋਇਆ। ਬੀਜੇਪੀ ਸਰਕਾਰ ਨੇ ਪੰਜਾਬ ਦਾ ਭਾਈਚਾਰਾ ਤੋੜਨ ਦੀ ਗੱਲ ਕੀਤੀ ਹੈ, ਆਪਸ ਵਿੱਚ ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਸਾਨੂੰ ਧਰਮ ਦੇ ਨਾਮ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਮਸਜਿਦ ਦੇ ਨਾਮ ਤੇ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਕਿਸੇ ਕਿਸਮ ਦੇ ਨਾਲ ਅਸੀਂ ਪੰਜਾਬ ਦਾ ਭਾਈਚਾਰਾ ਨਹੀਂ ਟੁੱਟਣ ਦਿਆਂਗੇ ਔਰ ਪੰਜਾਬ ਦੇ ਵਿੱਚ ਇਹ ਵੰਡ ਨਹੀਂ ਪੈਣ ਦਿਆਂਗੇ। ਇਹ ਦੋਵੇਂ ਭਰਾ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਇੱਕ ਵੱਡਾ ਭਰਾ ਹੈ, ਇੱਕ ਛੋਟਾ ਭਰਾ ਹੈ, ਚਾਹੇ ਉਹ ਦਲਿਤ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਮੁਸਲਮਾਨ ਹੈ, ਅਸੀਂ ਸਭ ਨੂੰ ਇਕੱਠਾ ਕਰਕੇ ਇੱਕ ਮਾਲਾ 'ਚ ਪਰੋ ਕੇ ਪੰਜਾਬ ਦੇ ਵਿੱਚ ਰੱਖਣਾ ਹੈ। ਪੂਰਾ ਦੇਸ਼ ਬੀਜੇਪੀ ਨੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਅਸੀਂ ਪੰਜਾਬ ਨੂੰ ਵੰਡਣ ਨਹੀਂ ਦੇਣਾ। ਇਹ ਵੀ ਇੱਕ ਸੁਨੇਹਾ ਅਸੀਂ ਜਲੰਧਰ ਦੇ ਬਾਈ ਇਲੈਕਸ਼ਨ 'ਚ ਦੇਣਾ ਹੈ ਕਿ ਜੋ ਹੋ ਗਿਆ ਸੋ ਹੋ ਗਿਆ, ਲੇਕਿਨ ਹੁਣ ਅਸੀਂ ਆਪਦਾ ਭਾਈਚਾਰਾ ਬਿਲਕੁਲ ਟੁੱਟਣ ਨਹੀਂ ਦੇਵਾਂਗੇ ਕਿਸੇ ਵੀ ਕਿਸਮ ਦੇ ਨਾਲ। ਵੈਸੇ ਤਾਂ ਅਯੋਧਿਆ ਦੇ ਅੰਦਰ ਜਦੋਂ ਬੀਜੇਪੀ ਚੁਣਾਵ ਹਾਰੀ ਤਾਂ ਸਵੈਂ ਰਾਮ ਭਗਵਾਨ ਜੀ ਨੇ ਸਾਡਿਆਂ ਨੇ ਇਹ ਸੁਨੇਹਾ ਦਿੱਤਾ ਕਿ ਮੈਂ ਕਿਸੇ ਪਾਰਟੀ ਔਰ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ ਹਾਂ, ਭਗਵਾਨ ਸਭ ਦੇ ਸਾਂਝੇ। ਇਹਦੇ ਤੋਂ ਸਾਨੂੰ ਸੇਧ, ਕਿਉਂਕਿ ਭਗਵਾਨ ਮਹਾਰਾਜ ਜੀ ਨੇ ਥੱਲੇ ਉਤਰ ਕੇ ਤਾਂ ਕੋਈ ਸੁਨੇਹਾ ਦੇਣਾ ਨਹੀਂ ਹੈ। ਇਹੀ ਇਹੋ ਜਿਹੇ ਸੰਦੇਸ਼ ਔਰ ਆਦੇਸ਼ ਹੁੰਦੇ ਆ ਜਿਹੜਾ ਕਿ ਸਾਨੂੰ ਸਮਝ ਆ ਜਾਂਦੀ ਹੈ। ਸੋ ਇਹ ਦੋ ਗੱਲਾਂ ਬੜੀਆਂ ਮਹੱਤਵਪੂਰਨ ਹੈ ਜਿਹੜੀਆਂ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਹੈ। ਇੱਕ ਹੋਰ ਬਹੁਤ ਵੱਡੀ ਗੱਲ ਜਿਹੜੀ ਪਿਛਲੇ ਦਿਨੀ ਹੋ ਰਹੀ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਿਹਾ ਕਿ ਜਿਹੜੀ ਪੰਜਾਬ ਦੀ ਪੁਲਿਸ ਹੈ ਇਹ ਡਰੱਗਸ ਦੇ ਵਿੱਚ ਇਨਵੋਲਵਡ ਹੈਗੀ ਹੈ। ਇਸ ਤਰ੍ਹਾਂ ਪੰਜਾਬ ਦੀ ਪੁਲਿਸ ਤੇ ਲੇਬਲ ਲਾ ਦੇਣਾ ਇਹ ਕੋਈ ਬਹੁਤ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਆਪ ਹੋਮ ਮਿਨਿਸਟਰ ਵੀ ਨੇ, ਆਪ ਉਹ ਚੀਫ ਮਿਨਿਸਟਰ ਵੀ ਨੇ ਔਰ ਮਗਰਲੇ 2.5 ਸਾਲਾਂ ਤੋਂ ਸਰਕਾਰ ਚਲਾ ਰਹੇ ਨੇ। ਔਰ ਇਸ ਤਰ੍ਹਾਂ ਤੁਸੀਂ ਇਹ ਮਾਰਸ਼ਲ ਪੁਲਿਸ ਨੂੰ ਲੇਬਲ ਕਰ ਦਿਓਗੇ। ਇਹ ਉਹ ਮਾਰਸ਼ਲ ਪੁਲਿਸ ਹੈ ਜਿਹਨੇ ਪੰਜਾਬ ਦਾ ਅੱਤਵਾਦ ਰੋਕਿਆ, ਪੰਜਾਬ ਦੀ ਲੜਾਈ ਲੜੀ, ਏਕਤਾ ਔਰ ਅਖੰਡਤਾ, ਭਾਈਚਾਰਾ ਕਾਇਮ ਰੱਖੇ ਤੇ ਅੱਜ ਪੰਜਾਬ ਸਾਡਾ ਬੜਾ ਖੁਸ਼ਹਾਲ ਹੈ ਇਸ ਪੱਖੋਂ ਕਿ ਸਾਡੀ punjab police ਹਮੇਸ਼ਾ ਇਸ ਗੱਲ ਤੇ ਤਤਪਰ ਰਹਿੰਦੀ ਹੈ। ਹੋ ਸਕਦਾ ਕੋਈ ਟਾਵਾਂ ਟੱਲਾ ਜਿਹੜੇ ਵਿਅਕਤੀ ਹੁੰਦੇ ਹੈ, ਤੁਸੀਂ ਸਾਰੀ ਪੁਲਿਸ ਨੂੰ ਲੇਬਲ ਨਹੀਂ ਕਰ ਸਕਦੇ, 10,000 ਦੇ 10 ਲੋਕ, 10,000 ਦੀ ਇਹ ਫੋਰਸ ਨੂੰ ਜਾਂ 20,000 ਨੂੰ। ਹੋ ਸਕਦਾ ਕੋਈ ਟਾਵੇਂ ਦੋ ਤਿੰਨ ਬੰਦੇ ਹੋਣ ਜਿਨ੍ਹਾਂ ਨੂੰ ਤੁਸੀਂ ਵੀ ਉਹ ਮਾੜੇ ਹੋਣ, ਉਹਨਾਂ ਨੂੰ ਕੱਢੋ ਬਾਹਰ, ਮੈਂ ਨਹੀਂ ਕਹਿੰਦਾ, ਲੇਕਿਨ ਸਾਰੀ ਪੁਲਿਸ ਦਾ ਮਨੋਬਲ ਇਸ ਗੱਲ ਨਾਲ ਡਿੱਗਿਆ ਹੈਗਾ ਔਰ ਤੁਸੀਂ ਉਹਨਾਂ ਦੀਆਂ ਟਰਾਂਸਫਰਸ ਦੂਰ ਦੂਰ ਕਰਤੀਆਂ। ਇੱਕ ਹੋਰ ਪਤੇ ਦੀ ਗੱਲ ਦੱਸਣ ਲੱਗਿਆ ਤੁਹਾਨੂੰ, ਹਰ ਜਗ੍ਹਾ ਤੇ ਪ੍ਰੀਮੈਚੁਰ ਰਿਟਾਇਰਮੈਂਟ ਲੈਣਾ ਚਾਹੁੰਦੀ ਹੈ punjab police ਦੇ ਲੋਕ। ਡੇਲੀ 50-50 ਅਰਜ਼ੀਆਂ ਆ ਰਹੀਆਂ, ਕਮਿਸ਼ਨਰੇਟ 'ਚ ਆ ਰਹੀਆਂ, ਐਸਐਸਪੀ ਦੇ ਦਫ਼ਤਰਾਂ 'ਚ ਆ ਰਹੀਆਂ। punjab police ਦੇ ਲੋਕ ਪ੍ਰੀਮੈਚੁਰ ਆਪਦੀਆਂ ਰਿਟਾਇਰਮੈਂਟਸ ਮੰਗ ਰਹੇ ਆ, ਉਹਨਾਂ ਨੂੰ ਪੁਲਿਸ ਸਮਝਾ ਰਹੀ ਹੈ ਕਿਉਂਕਿ ਉਹਨਾਂ ਦੇ ਮਨੋਬਲ ਡਿੱਗ ਚੁੱਕੇ। ਮੈਂ ਇੱਥੇ ਬੇਨਤੀ ਕਰਨਾ ਚਾਹਾਂਗਾ ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਚੀਫ ਮਿਨਿਸਟਰ ਨੂੰ ਕਿ ਇਹਨਾਂ ਨੂੰ ਗਲੇ ਲਾਉਣ ਦੀ ਲੋੜ ਹੈ। ਇਹਨਾਂ ਨੂੰ ਗਲੇ ਲਾਓ, ਇਹਨਾਂ ਦੀ ਗੱਲ ਸੁਣੋ। ਅਗਰ ਇਹਨਾਂ ਦਾ ਮਨੋਬਲ ਡਿੱਗ ਪਿਆ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਜਿਸ ਪ੍ਰਕਾਰ, ਕਿਉਂਕਿ ਵਰਦੀ ਪਾਉਣ ਵਾਸਤੇ ਬੰਦਾ ਪਹਿਲਾਂ ਤਰਸਦਾ ਸੀਗਾ, ਗੇੜੇ ਕੱਢਦਾ ਸੀ, ਹੁਣ ਉਹ ਕਹਿ ਰਿਹਾ ਕਿ ਮੈਨੂੰ ਪ੍ਰੀਮੈਚੁਰ ਰਿਟਾਇਰਮੈਂਟ ਚਾਹੀਦੀ ਹੈ। ਤੁਸੀਂ ਮਾੜੇ ਜਿਹੇ ਅੰਕੜੇ ਕੱਢੋ ਜ਼ਰਾ, ਇਹ ਪੜਤਾਲ ਕਰੋ। ਮੈਂ ਪ੍ਰੈਸ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ। ਸੋ ਇਹ ਨਹੀਂ ਹੋਣਾ ਚਾਹੀਦਾ ਔਰ ਮੈਂ ਆਸ ਕਰਦਾ ਕਿ ਡੀਜੀਪੀ ਪੰਜਾਬ ਔਰ ਪੰਜਾਬ ਦੇ ਮੁੱਖ ਮੰਤਰੀ ਇਸ ਪੁਲਿਸ ਫੋਰਸ ਨੂੰ ਆਪਦੇ ਗਲ ਨਾਲ ਲਾਉਣਗੇ। ਇਹਨਾਂ ਦੀਆਂ ਤਕਲੀਫਾਂ ਸੁਣੋ, ਇਹਨਾਂ ਦੀ ਗੱਲ ਸੁਣੋ ਔਰ ਜਿਹੜੇ ਕੰਮ ਤੁਸੀਂ ਪੰਜਾਬ ਦੇ ਹਿੱਤ ਲਈ ਇਹਨਾਂ ਤੋਂ ਕਰਾਉਣੇ ਚਾਹੁੰਦੇ ਹੋ, ਉਹ ਇਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਟਾਰਗੇਟ ਦਿਓ ਔਰ ਕਰਨਗੇ ਉਹ ਲੋਕ। ਪਰ ਇਸ ਤਰ੍ਹਾਂ ਰੀਸ਼ਫਲ ਨਾਲ, ਡਰਾਉਣ ਨਾਲ, ਦਬਕੇ ਮਾਰਨ ਨਾਲ ਤਾਂ ਉਹ ਛੱਡ ਕੇ ਚਲੇ ਜਾਣਗੇ ਔਰ ਪੰਜਾਬ ਦੇ ਹਾਲਾਤ ਬੁਰੇ ਹੋ ਜਾਣਗੇ। ਸੋ ਦੂਸਰਾ, ਅੱਜ ਹੁਣ 2 ਘੰਟੇ ਦਾ ਇੱਥੇ ਕਾਰਜਕ੍ਰਮ ਹੈਗਾ, 1.5 ਘੰਟਾ ਅਸੀਂ, ਉਸ ਤੋਂ ਬਾਅਦ ਅਸੀਂ ਵੱਖ-ਵੱਖ ਥਾਵਾਂ ਤੇ ਆਪਦੇ ਸਾਥੀਆਂ ਦੇ ਘਰਾਂ 'ਚ ਵੀ ਜਾਣਾ ਹੈ। ਕਈਆਂ ਥਾਵਾਂ ਤੇ ਸਾਡੇ ਅਫਸੋਸ ਹੈ, ਦੁੱਖ ਹੈ, ਕਈ ਥਾਵਾਂ ਤੇ ਸਾਡਾ ਹੋਰ ਇੰਡਸਟਰੀ ਦੇ ਲੋਕਾਂ ਨੂੰ ਜਾਂ ਸ਼ਹਿਰ ਦੇ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਹੈ, ਉਹ ਅਸੀਂ ਜਾਵਾਂਗੇ। ਸੋ ਜਿੰਨੇ ਕੁ ਲੋਕ ਇੱਥੇ ਮਿਲ ਸਕਦੇ ਹੋਏ ਇੱਥੇ ਮਿਲਾਂਗੇ, ਦੂਸਰਿਆਂ ਦੇ ਅਲੱਗ-ਅਲੱਗ ਘਰਾਂ 'ਚ ਜਾ ਕੇ ਉਹਨਾਂ ਦਾ thanks ਵੀ ਕਰਾਂਗੇ ਤੇ ਉਹਨਾਂ ਦੇ ਜੇ ਕੋਈ ਕੰਮ ਹੋਏ ਤਾਂ ਉਹ ਵੀ ਕਰਾਂਗੇ। ਸੋ ਅੱਜ ਦਾ ਇਹੀ ਸਾਰਾ ਜਿਹੜਾ ਮੀਟਿੰਗ ਸੀਗੀ।
ਵੜਿੰਗ ਸਾਹਿਬ, 2 ਦਿਨ ਪਹਿਲਾਂ ਇੱਥੇ ਪਟਵਾਰੀਆਂ ਨੇ ਪੀਸੀ ਕੀਤੀ ਆ, ਉਹ ਕਹਿ ਰਹੇ ਕਿ ਸਾਡੇ ਜਿਹੜੀਆਂ 1100 ਪੋਸਟਾਂ ਖਤਮ ਕਰ ਦਿੱਤੀ। ਉਹਨਾਂ ਨੇ ਕਿਹਾ ਜ਼ਿਮਨੀ ਚੋਣਾਂ ਦਾ ਬਾਈਕਾਟ ਕਰਾਂਗੇ ਆਪਾਂ, ਵਿਰੋਧ ਕਰਾਂਗੇ ਜਲੰਧਰ ਜਾ ਕੇ।
ਸੋ ਦੇਖੋ, ਜਿਮਨੀ ਚੋਣਾਂ ਦਾ ਬਾਈਕਾਟ ਕਰਨ ਦੇ ਨਾਲ ਉਹਨਾਂ ਨੂੰ ਫਾਇਦਾ ਨਹੀਂ ਹੋਏਗਾ। ਸਰਕਾਰ ਦਾ ਵਿਰੋਧ ਕਰਨ ਔਰ ਸਾਨੂੰ ਆਪਣੇ ਨਾਲ ਖੜਾ ਕਰਨ 100%। ਇੱਥੋਂ ਗੱਲ ਸਮਝ ਲੈਣੀ ਚਾਹੀਦੀ ਹੈ। ਮੈਂ ਅੱਜ ਬਿਆਨ ਲੱਗਿਆ, ਉਹਨਾਂ ਨੇ ਕਹਿਤਾ ਕਿ ਰਾਜਾ ਵੜਿੰਗ ਦੇ ਉਹਨਾਂ ਦੀ ਮਦਦ ਕੀ ਕਾਂਗਰਸ। ਬੇਸਿਕਲੀ ਇਸ ਵਾਰੀ ਸਰਕਾਰੀ ਮੁਲਾਜ਼ਮ ਜਿਹੜੇ ਸਨ ਉਹ ਬੜੇ ਪਰੇਸ਼ਾਨ ਹੈ। ਹਰ ਸਰਕਾਰੀ ਮੁਲਾਜ਼ਮ, ਉਹਨਾਂ ਨੇ ਸਰਕਾਰ ਦੇ ਖਿਲਾਫ VOTING ਕੀਤੀ ਔਰ ਕਰਨੀ ਵੀ ਕਿਉਂ ਨਹੀਂ, ਔਰ ਹਮੇਸ਼ਾ ਹੀ ਸਰਕਾਰੀ ਮੁਲਾਜ਼ਮ ਕਰਦੇ ਆਏ ਆ ਜਦੋਂ ਜਦੋਂ ਸਰਕਾਰਾਂ ਉਹਨਾਂ ਦੀ ਗੱਲ ਨਹੀਂ ਸੁਣਦੀਆਂ। ਇਹ ਕਿਹੜਾ ਕੋਈ ਪਹਿਲੀ ਵਾਰੀ ਹੋਇਆ? ਸੋ ਮੇਰੇ ਕਹਿਣ ਤੋਂ ਭਾਵ ਹੈ ਉਹਨਾਂ ਨੂੰ ਡਰਾਉਣ ਧਮਕਾਉਣ ਦੀ ਬਜਾਏ ਉਹਨਾਂ ਨਾਲ ਬੈਠ ਕੇ ਐਮੀਕੇਬਲੀ ਗੱਲ ਕਰਨ। ਲੇਕਿਨ ਮੈਂ ਪਟਵਾਰੀਆਂ ਨੂੰ ਬੇਨਤੀ ਕਰਾਂਗਾ, ਸਾਡਾ ਬਾਈਕਾਟ ਨਾ ਕਰੋ ਮਹਾਰਾਜ, ਤੁਸੀਂ ਸਰਕਾਰ ਦਾ ਬਾਈਕਾਟ ਕਰੋ।
ਤੇ ਰਾਜਾ ਜੀ, ਅੰਮ੍ਰਿਤਪਾਲ ਦੇ ਘਰ।
ਜਾਣ ਨੂੰ ਕਹਿ ਰਹੇ ਨੇ ਰਵਨੀਤ ਬਿੱਟੂ, ਵਾਰ-ਵਾਰ ਬਿਆਨ ਦੇ
ਸੋ ਦੇਖੋ, ਰਵਨੀਤ ਬਿੱਟੂ ਕੀ ਕਹਿ ਰਿਹਾ, ਮੈਨੂੰ ਵਾਰ-ਵਾਰ ਤੁਸੀਂ ਹੁਣੇ ਛੱਡ ਦਿਓ ਰਵਨੀਤ ਬਿੱਟੂ ਕੀ ਕਹਿ ਰਿਹਾ। ਰਵਨੀਤ ਬਿੱਟੂ ਰਾਤ ਨੂੰ ਕੁਝ ਹੋਰ ਕਹਿੰਦਾ, ਸਵੇਰ ਕੁਝ ਹੋਰ ਕਹਿੰਦਾ। ਰਵਨੀਤ ਬਿੱਟੂ ਜੀ ਨੇ ਇੱਕ ਗੱਲ ਕਹੀ ਸੀ, ਤੁਸੀਂ ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਕਹੀ, ਰਵਨੀਤ ਬਿੱਟੂ ਜੀ ਨੇ ਕਿਹਾ ਕਿ ਮੈਂ ਪਾਰਟੀ ਇਸ ਕਰਕੇ ਛੱਡੀ ਹੈ ਕਿ ਰਾਹੁਲ ਗਾਂਧੀ ਕਹਿ ਰਿਹਾ ਸੀਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਮੈਂ ਆਪਣੇ ਪਿਤਾ ਦੇ ਕਾਤਲਾਂ ਨੂੰ ਰਿਹਾ ਕਰਤਾ, ਮੈਂ ਮਾਫ ਕਰਤਾ, ਹੁਣ ਤੁਸੀਂ ਵੀ ਕਰੋ, ਤੇ ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਮੈਂ ਇਸ ਕਰਕੇ ਪਾਰਟੀ ਛੱਡਤੀ। ਹੁਣ ਉਹ ਕਹਿ ਰਹੇ ਕਿ ਮੈਨੂੰ ਬੰਦੀ ਸਿੱਖਾਂ ਦੇ ਵੀ ਕੋਈ ਇਤਰਾਜ਼ ਨਹੀਂ। ਸੋ ਰਵਨੀਤ ਸਿੰਘ ਬਿੱਟੂ ਕੀ ਕਹਿੰਦੇ ਹੈ, ਮਾਨਯੋਗ ਮੰਤਰੀ ਸਾਹਿਬ, ਮੈਨੂੰ ਉਹਨਾਂ ਦੇ ਬਾਰੇ ਨਾ ਕੋਈ ਮੇਰਾ ਇੰਟਰਸਟ ਹੈ, ਨਾ ਮੈਂ ਉਸ ਮੁੱਦੇ ਤੇ ਕੋਈ ਗੱਲ ਕਰਨੀ ਚਾਹੁੰਦਾ। ਤੁਸੀਂ ਮੇਰੇ ਨਾਲ ਮੇਰੀ ਗੱਲ ਕਰੋ ਕਿ ਤੁਸੀਂ ਮੈਨੂੰ ਪੁੱਛੋ ਕੀ ਕਰਨਾ ਚਾਹੁੰਦਾ।
ਭਾਰਤ ਭੂਸ਼ਣ ਆਸ਼ੂ ਲਗਾਤਾਰ ਬਿਆਨ ਦੇ ਰਹੇ ਨੇ ਵੀ।
Subscribe to One India channel and never miss an update.